ਮੁੱਖ ਮੰਤਰੀ ਭਗਵੰਤ ਮਾਨ ਸਿਰਫ ਔਰ ਸਿਰਫ ਲੋਕਾਂ ਦੇ ਸਾਹਮਣੇ ਝੂਠ ਬੋਲਦਾ ਹੈ, ਗੁੰਮਰਾਹ ਕਰਦਾ ਹੈ ਤੇ ਅੱਜ ਤੱਕ ਅਜਿਹੀ ਕੋਈ ਵੀ ਗੱਲ ਜੋ ਉਹ ਮੂੰਹੋਂ ਬੋਲਦੇ ਨੇ ਕਿ ਉਹ ਸੱਚ ਆ? ਇਹ ਬਿਆਨ ਸਰਬਜੀਤ ਸਿੰਘ ਝਿੰਜਰ ਯੂਥ ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਦਿੱਤਾ ਗਿਆ ਹੈ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਅੱਜ ਵਿਧਾਨ ਸਭਾ ਸੈਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜੀ ਭੱਦੀ ਸ਼ਬਦਾਵਲੀ ਵਰਤੀ ਗਈ ਹੈ, ਉਸ ਨੂੰ ਲੈ ਕੇ ਮੈਂ ਖੁਦ ਹੈਰਾਨ ਸੀ ਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਔਰ ਸਿਰਫ ਆਪਣੀ ਸ਼ਬਦਾਵਲੀ ਦੇ ਨਾਲ ਲੋਕਾਂ ਨੂੰ ਭੜਕਾ ਰਹੇ ਹਨ ਤੇ ਸਿਰਫ ਔਰ ਸਿਰਫ ਗੱਲਾਂ ਹੀ ਕੀਤੀਆਂ ਜਾਂਦੀਆਂ ਨੇ। ਤੇ ਜਿਸ ਤੋਂ ਬਾਅਦ ਹੁਣ ਅਕਾਲੀ ਦਲ ਦੇ ਵੱਲੋਂ ਪਲਟਵਾਰ ਵੀ ਕੀਤਾ ਗਿਆ ਹੈ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਕਿਸਾਨੀ ਮੁੱਦਾ ਉੱਠਿਆ ਤੇ ਸ਼ੁਭਕਰਨ ਸਿੰਘ ਨੂੰ ਲੈ ਕੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ੀਰੋ ਐਫ ਆਈ ਆਰ ਦਰਜ ਕੀਤੀ ਤੇ ਜਿਸ ਦੇ ਦੌਰਾਨ ਸਿਰਫ ਔਰ ਸਿਰਫ ਲੋਕਾਂ ਨੂੰ ਮੂਰਖ ਬਣਾਇਆ। ਇਹ ਬਿਆਨ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਪਲਟਵਾਰ ਆਪ ਸਰਕਾਰ ਤੇ ਕੀਤਾ। ਹੋਰ ਕੀ ਕਹਿਣਾ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ, ਸੁਣਦੇ ਹਾਂ।
ਮੁੱਖ ਮੰਤਰੀ ਕੇਵਲ ਝੂਠ ਬੋਲਣ ਤੱਕ ਲੱਗਿਆ ਹੋਇਆ। ਉਹ ਨੌਜਵਾਨ ਦੀ ਇੱਕ ਦੀ ਕਿਸਾਨ ਦੀ ਸ਼ਹੀਦ ਹੋਣ ਤੋਂ ਬਾਅਦ ਕਿੰਨੇ ਦਿਨ ਲੜਾਈ ਲੜਨੀ ਪੈਂਦੀ ਆ ਐਫ ਆਈ ਆਰ ਦਰਜ ਕਰਾਉਣ ਲਈ। ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਅਣਪਛਾਤੀ ਪੁਲਿਸ ਕਿੱਥੇ ਹੁੰਦੀ ਆ, ਅੱਜ ਉਹਨੇ ਜ਼ੀਰੋ ਐਫ ਆਈ ਆਰ ਕਰਕੇ ਇਹ ਸਾਬਤ ਕਰ ਦਿੱਤਾ ਕਿ ਇਹ ਬਿਲਕੁਲ ਨਖਿੱਧ ਮੁੱਖ ਮੰਤਰੀ ਆ। ਇਸ ਮੁੱਖ ਮੰਤਰੀ ਦੇ ਗੱਲਾਂ ਤੋਂ ਸਿਲਾਵਾ, ਦੂਜਿਆਂ ਨੂੰ ਮਾੜੀ ਭਾਸ਼ਾ ਬੋਲਣ ਤੋਂ ਸਿਵਾ ਇਸ ਬੰਦੇ ਦੇ ਪੱਲੇ ਕੱਖ ਨਹੀਂ। ਅੱਜ ਮੁੱਖ ਮੰਤਰੀ ਉਧਰ ਜਦੋਂ ਉਸ ਨੌਜਵਾਨ ਦਾ ਸੰਸਕਾਰ ਹੁੰਦਾ, ਇਹ ਤੋਂ ਮਾੜੀ ਹਰਕਤ ਕੀ ਹੋਵੇਗੀ ਕਿ ਹਮਦਰਦੀ ਪ੍ਰਗਟ ਕਰਨ ਦੀ ਬਜਾਏ ਫੇਰ ਇੱਕ ਨਵਾਂ ਝੂਠ ਜਿਹੜਾ ਕੱਢ ਕੇ ਪ੍ਰੈਸ ਕਾਨਫਰੰਸ ਕਰਨ ਬੈਠ ਗਿਆ। ਸੋ ਇਹ ਲੋਕਾਂ ਦੇ ਪੰਜਾਬ ਦੀਆਂ ਭਾਵਨਾਵਾਂ ਦੇ ਨਾਲ ਮੈਂ ਸਮਝਦਾ ਕਿ ਅੱਜ ਪੰਜਾਬ ਸਰਕਾਰ, ਦਿੱਲੀ ਏਜੰਡਾ ਸਰਕਾਰ, ਕੇਜਰੀਵਾਲ ਰਾਘਵ ਚੱਢੇ ਦੀ ਚਲਾਈ ਹੋਈ ਸਰਕਾਰ ਜਿਹਦੀ ਕਠਪੁਤਲੀ ਬਣਿਆ ਹੋਇਆ ਭਗਵੰਤ ਮਾਨ, ਅੱਜ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਣ ਤੋਂ ਸਿਵਾ ਕੱਖ ਵੀ ਪੱਲੇ ਨਹੀਂ ਹੈ। ਹਰ ਰੋਜ਼ ਨਵਾਂ ਝੂਠ, ਕਿਸਾਨ ਉਹ ਦੁਖੀ, ਨੌਜਵਾਨ ਉਹ ਦੁਖੀ, ਮੁਲਾਜ਼ਮ ਉਹ ਦੁਖੀ, ਮਜ਼ਦੂਰ ਉਹ ਦੁਖੀ ਤੇ ਪੰਜਾਬ ਦੀ ਇੰਡਸਟਰੀ ਵਪਾਰੀ ਉਹ ਦੁਖੀ। ਦਿਨ ਦਿਹਾੜੇ ਫਿਰੌਤੀਆਂ, ਦਿਨ ਦਿਹਾੜੇ ਗੈਂਗਸਟਰਾਂ ਦੇ ਫੋਨ, ਦਿਨ ਦਿਹਾੜੇ ਨੌਜਵਾਨਾਂ ਨੂੰ ਗੋਲੀਆਂ, ਕੋਈ ਡਿਵੈਲਪਮੈਂਟ ਨਹੀਂ, ਕੋਈ ਰੁਜ਼ਗਾਰ ਨਹੀਂ, ਕੋਈ ਪਤੇ ਦੀ ਗੱਲ ਨਹੀਂ। ਸਾਨੂੰ ਜੇ ਰੋਜ਼ ਸੁਣਨ ਨੂੰ ਮਿਲਦੀਆਂ ਨੇ ਤਾਂ ਨਵੀਆਂ ਨਵੀਆਂ ਕਹਾਣੀਆਂ, ਲੱਛੇਦਾਰ ਗੱਲਾਂ ਤੇ ਮੁੱਖ ਮੰਤਰੀ ਦੀ ਮਾੜੀ ਭਾਸ਼ਾ ਜਿਹੜੀ ਉਹ ਵਰਤਦਾ। ਤੇ ਸਭ ਤੋਂ ਵੱਡੀ ਗੱਲ, ਸੱਤਰ ਸਾਲ 'ਚ ਪਹਿਲੀ ਵਾਰ ਹੋਇਆ ਮੁੱਖ ਮੰਤਰੀ ਦੀ ਹਰ ਰੋਜ਼ ਵੱਡਾ ਝੂਠ। ਇੱਕ ਗੱਲ ਸਾਬਤ ਕਰ ਦੇਵੇ ਮੁੱਖ ਮੰਤਰੀ ਕਿ ਪਿਛਲੇ ਦੋ ਸਾਲ ਦੇ ਵਿੱਚ ਇੱਕ ਗੱਲ ਵੀ ਸੱਚ ਬੋਲਿਆ ਹੋਵੇ, ਇੱਕ ਗੱਲ ਵੀ। ਕਿਹੜੀ ਇੰਡਸਟਰੀ ਨਵੀਂ ਆਈ ਆ? ਲੋਨ ਲੈ ਲੈ ਕੇ, ਕਰਜ਼ਾ ਲੈ ਲੈ ਕੇ ਪੰਜਾਬ ਡੁੱਬਿਆ ਪਿਆ, ਕੋਈ ਰੁਜ਼ਗਾਰ ਨਹੀਂ ਆਇਆ। ਜਿਹੜਾ ਥੋੜਾ ਬਹੁਤਾ ਦੋ ਚਾਰ ਸੌ ਨੂੰ ਦਿੱਤਾ, ਉਹ ਵੀ ਬਾਹਰਲੇ ਨੂੰ ਦਿੱਤਾ। ਹਰ ਦਿਨ ਨਵਾਂ ਝੂਠ, ਨਵੀਆਂ ਕਹਾਣੀਆਂ। ਪੰਜਾਬ ਨੂੰ ਇਹ ਲੋਕ ਉਹ ਖੂਹ ਵਿੱਚ ਸਿੱਟ ਕੇ ਜਾਣਗੇ ਜਿਹਨੂੰ ਕੱਢਣ ਲਈ ਮੈਨੂੰ ਲੱਗਦਾ ਆਪਾਂ ਨੂੰ ਸਾਰਿਆਂ ਨੂੰ ਬਹੁਤ ਸਾਲ ਲੱਗ ਜਾਣੇ ਆ। ਸੋ ਇਸ ਲਈ ਮੇਰੀ ਪੰਜਾਬ ਦੇ ਨੌਜਵਾਨਾਂ ਨੂੰ, ਹਰ ਵਰਗ ਨੂੰ ਬੇਨਤੀ ਆ ਕਿ ਇਕੱਠੇ ਹੋਵੋ, ਤਕੜੇ ਹੋਵੋ, ਆਪਣੇ ਤੇ ਪਰਾਏ ਦੀ ਪਰਖ ਕਰੋ। ਅਸੀਂ ਇੱਕ ਠੋਕ ਕੇ ਕਹਿੰਦੇ ਆ ਕਿ ਜਿੰਨਾ ਕਿਸਾਨਾਂ ਲਈ ਜੇ ਪੱਚੀ ਸਾਲ ਤੋਂ ਮੋਟਰਾਂ ਦੇ ਬਿੱਲ ਮਾਫ ਨੇ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਦੌਲਤ ਨੇ, ਸ਼੍ਰੋਮਣੀ ਅਕਾਲੀ ਦਲ ਦੀ ਬਦੌਲਤ ਨੇ। ਜੇ ਲੰਗਰ ਲਾ ਕੇ ਕਿਸਾਨਾਂ ਨੂੰ ਮੋਟਰਾਂ ਦੇ ਕਨੈਕਸ਼ਨ ਵੰਡੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਵੰਡੇ। ਕਹੇ ਕਿ ਕਿਸਾਨਾਂ ਲਈ ਕਿਸੇ ਨੇ ਕੋਈ ਜੂੰ ਵੀ ਕੀਤੀ ਹੋਵੇ? ਜੇ ਅੱਜ ਪਿੰਡਾਂ ਦੇ ਵਿੱਚ ਲੱਗੀਆਂ ਹੋਈਆਂ ਕੱਲੀਆਂ ਕੱਲੀਆਂ ਇੰਟਰਲੌਕ ਟਾਈਲਾਂ, ਸ਼ਹਿਰਾਂ 'ਚ ਪਏ ਹੋਏ ਸੀਵਰੇਜ, ਜਦੋਂ ਵੀ ਤੁਸੀਂ ਕਿਸੇ ਗਲੀ ਨੂੰ ਲੰਘੋਗੇ ਪੁੱਛ ਕੇ ਦੇਖ ਲਿਓ ਕਦੋਂ ਬਣੀ ਆ, ਪੂਰੇ ਪੰਜਾਬ ਦਾ ਚੈਲੰਜ ਆ, ਕਹਿਣਗੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਣੀ ਆ। ਜਿਹੜੀ ਮਰਜ਼ੀ ਸੜਕ ਨੂੰ ਆ ਚੰਡੀਗੜ੍ਹ ਦੀ ਰਾਜਧਾਨੀ 'ਚ ਬੈਠੇ ਹੋ, ਚਲੇ ਜਾਓ ਗੱਡੀ ਲੈ ਕੇ, ਇੱਧਰ ਨੂੰ ਚਲੇ ਜਾਓ ਨਵਾਂ ਸ਼ਹਿਰ, ਹੁਸ਼ਿਆਰਪੁਰ, ਫਗਵਾੜੇ ਤੱਕ, ਜਿੱਧਰ ਮਰਜ਼ੀ ਚਲੇ ਜਾਓ, ਪਠਾਨਕੋਟ ਤੱਕ, ਇੱਧਰ ਨੂੰ ਬਠਿੰਡੇ ਤੱਕ ਚਲੇ ਜਾਓ, ਅੰਮ੍ਰਿਤਸਰ ਸਾਹਿਬ ਤੱਕ ਚਲੇ ਜਾਓ, ਕੱਲੀ ਕੱਲੀ ਸੜਕ ਮੂੰਹੋਂ ਬੋਲਦੀ ਆ। ਇਹ ਜਿਹੜੀਆਂ ਸੜਕਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਪੰਜਾਬ ਦੀ ਤਰੱਕੀ ਲਿਆਂਦੀ ਆ। ਜਿਹੜੇ ਮਰਜ਼ੀ ਏਅਰਪੋਰਟ ਤੇ ਜਾ ਕੇ ਖੜ ਜਿਓ, ਹਰੇਕ ਏਅਰਪੋਰਟ ਤੇ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਬੋਲਦਾ। ਜਿਹੜੀ ਮਰਜ਼ੀ ਤੁਸੀਂ ਦਫ਼ਤਰ 'ਚ ਵੜ ਜਿਓ, ਜੇ ਪੁੱਛੋਗੇ ਕਿਹੜੇ ਟਾਈਮ ਦੀ ਭਰਤੀ ਆ ਤਾਂ ਕਹਿਣਗੇ ਸ਼੍ਰੋਮਣੀ ਅਕਾਲੀ ਦਲ ਦੀ, ਭਾਵੇਂ ਸਤਾਨਵੇਂ ਵਾਲੀ ਸਰਕਾਰ ਦੀ ਭਰਤੀ ਹੋਵੇ ਜ਼ਿਆਦਾਤਰ ਜਾਂ ਸੱਤ ਤੋਂ ਸਤਾਰਾਂ ਵਾਲੀ ਹੋਵੇ। ਸੋ ਕਹਿਣ ਦਾ ਮਤਲਬ ਹੈ ਕਿ ਜੇ ਡਿਵੈਲਪਮੈਂਟ ਕੀਤੀ, ਰੁਜ਼ਗਾਰ ਦਿੱਤਾ, ਇੰਡਸਟਰੀ ਆਈ, ਏਅਰਪੋਰਟ ਆਏ, ਸੜਕਾਂ ਆਈਆਂ, ਤਾਂ ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਇਹ ਗੱਲ ਕਰਦੇ ਨੇ, ਉਂਗਲੀਆਂ ਚੱਕਦੇ ਨੇ ਪੰਥ ਦੀ ਸਰਕਾਰ ਤੇ, ਹਿੱਕ ਡਾਹ ਕੇ ਕਹਿੰਦੇ ਆ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਉਸ ਪ੍ਰਮਾਤਮਾ ਦੀ ਬਖਸ਼ਿਸ਼ ਦੇ ਨਾਲ ਇਹ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ। ਅਕਾਲ ਪੁਰਖ ਦਾ ਧੰਨਵਾਦ, ਕੋਟਾਨ ਕੋਟਾਨ ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਪੰਥ ਦੀ, ਪੰਜਾਬ ਦੇ ਪੰਜਾਬੀ ਦੀ ਸੇਵਾ ਕਰਾਈ। ਅੱਜ ਸ੍ਰੀ ਹਰਿਮੰਦਰ ਸਾਹਿਬ ਦਾ ਚੌਗਿਰਦਾ, ਦੁਰਗਿਆਣਾ ਮੰਦਿਰ ਦਾ ਚੌਗਿਰਦਾ, ਭਗਵਾਨ ਬਾਲਮੀਕ ਜੀ ਦੀ ਯਾਦਗਾਰ, ਗੁਰੂ ਰਵਿਦਾਸ ਜੀ ਦੀ ਯਾਦਗਾਰ, ਜੰਗੀ ਯਾਦਗਾਰਾਂ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਚੱਪੜ ਚਿੜੀ, ਜਿੱਧਰ ਮਰਜ਼ੀ ਚਲੇ ਜਾਇਓ, ਇਹ ਸਾਰੀ ਸੇਵਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ। ਕਿਸੇ ਹੋਰ ਨੇ ਇੱਕ ਇੱਟ ਵੀ ਲਾਈ ਹੋਵੇ ਕਿਤੇ ਪੰਥ ਦੇ ਨਾਂ ਤੇ ਕਹਿ ਦੇਵੇ, ਕਿਸੇ ਨੇ ਇੱਕ ਇੱਟ ਵੀ ਭਗਵਾਨ ਬਾਲਮੀਕ ਜੀ ਲਾਈ ਹੋਵੇ ਕੋਈ ਕਹਿ ਦੇਵੇ, ਕਿਸੇ ਨੇ ਇੱਕ ਇੱਟ ਵੀ ਗੁਰੂ ਰਵਿਦਾਸ ਜੀ ਲਾਈ ਹੋਵੇ ਕੋਈ ਕਹਿ ਦੇਵੇ, ਕਿਸੇ ਨੇ ਇੱਕ ਇੱਟ ਵੀ ਦੁਰਗਿਆਣਾ ਮੰਦਿਰ ਦੇ ਨੇੜੇ ਲਾਈ ਹੋਵੇ ਕਹਿ ਦੇਵੇ।
ਸੋ ਇਹ ਸੇਵਾ ਵੀ ਭਾਈਚਾਰਕ ਸਾਂਝ ਦੀ ਸੇਵਾ, ਸਾਰੇ ਗੁਰੂ ਪੈਰ ਪੈਗੰਬਰਾਂ ਦੀ ਸੇਵਾ, ਸ਼ਹੀਦਾਂ ਦੀ ਸੇਵਾ ਦੀ ਜਿਹੜੀਆਂ ਯਾਦਗਾਰਾਂ ਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣ ਲਈ, ਸਾਡੇ ਵਿਰਸੇ ਨਾਲ ਜੋੜਨ ਲਈ ਇਹ ਸਾਰੀ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ। ਇਹ ਗੱਲ ਕਰਦੇ ਨੇ ਬੰਦੀ ਸਿੰਘਾਂ ਤੇ, ਜੇ ਬੰਦੀ ਸਿੰਘਾਂ ਨੂੰ ਬਾਹਰਲੇ ਸੂਬਿਆਂ ਚੋਂ ਲਿਆ ਕੇ ਪੰਜਾਬ ਦੀਆਂ ਜੇਲ੍ਹਾਂ ਵਿੱਚ ਲਿਆਂਦਾ ਸੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰ ਕੇ ਨੇ ਲਿਆਂਦਾ ਸੀ। ਜਿੱਥੇ ਮਰਜ਼ੀ ਜਾ ਕੇ ਜਿਹੜੇ ਮਰਜ਼ੀ ਬੰਦੀ ਸਿੰਘ ਨੂੰ ਪੁੱਛ ਲਓ। ਸੋ ਕਹਿਣ ਦਾ ਮਤਲਬ ਹੈ ਸੱਚ ਤੇ ਸੀ, ਸੱਚ ਤੇ ਹਾਂ ਤੇ ਸੱਚ ਤੇ ਰਹਾਂਗੇ। ਝੂਠ ਬੋਲ ਕੇ ਕਦੇ ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰਾਂ ਨਹੀਂ ਬਣਾਈਆਂ। ਅੱਜ ਪੰਜਾਬ ਦਾ ਹਰ ਵਰਗ ਹੁੱਬ ਹੁੱਬ ਕੇ ਕਹਿ ਰਿਹਾ ਕਿ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ ਤੇ ਪੰਜਾਬ ਵਿੱਚ ਭਾਈਚਾਰਕ ਸਾਂਝ, ਪੰਥ ਪੰਜਾਬ ਤੇ ਪੰਜਾਬੀ ਦੀ ਚੜ੍ਹਦੀ ਕਲਾ ਹੋਵੇ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇ ਤੇ ਡਿਵੈਲਪਮੈਂਟ ਹੋਵੇ। ਸੋ ਇਹ ਸਾਰੇ ਨੌਜਵਾਨ ਜਿਨ੍ਹਾਂ ਨੂੰ ਪਾਰਟੀ ਨੇ ਪਾਰਟੀ ਦੇ ਮੰਚ ਤੇ ਆ ਕੇ ਕੰਮ ਕਰਨ ਦਾ ਮੌਕਾ ਦਿੱਤਾ। ਦੇਖੋ, ਅਹੁਦਾ ਕੋਈ ਵੱਡਾ ਕੋਈ ਛੋਟਾ ਨਹੀਂ ਹੁੰਦਾ, ਗੱਲ ਹੁੰਦੀ ਆ ਕੰਮ ਕਰਨ ਦੀ, ਗੱਲ ਹੁੰਦੀ ਆ ਕਿ ਆਪਾਂ ਆਪਣੇ ਪੰਜਾਬ ਲਈ ਕਰਨਾ। ਜੇ ਪੰਜਾਬ ਲਈ ਕੁਝ ਕਰਨਾ, ਜਿਹੜੀਆਂ ਗੱਲਾਂ ਹਿੱਕ ਡਾਹ ਕੇ ਤੁਸੀਂ ਆ ਸ਼੍ਰੋਮਣੀ ਅਕਾਲੀ ਦਲ ਦੀਆਂ ਦੇ ਮੰਚ ਤੇ ਆ ਕੇ ਕਰ ਸਕਦੇ ਹੋ, ਕਿਸੇ ਪਾਰਟੀ ਤੁਹਾਨੂੰ ਚੂੰ ਨਹੀਂ ਕਰਨ ਦਿੰਦੀ, ਸਾਹ ਨਹੀਂ ਕੱਢਣ ਦਿੰਦੇ। ਅਗਲੇ ਦਿੱਲੀ ਤੋਂ ਲੈਟਰ ਬਣਾ ਕੇ ਭੇਜਦੇ ਨੇ। ਅੱਜ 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 ਯੂਥ ਵਿੰਗ ਦੀ ਅਨਾਉਂਸਮੈਂਟ ਕੀਤੀ ਆ ਭਰਤੀ ਦੇ ਆਧਾਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਖੁੱਲ੍ਹਾ ਸਾਨੂੰ ਛੱਡਿਆ ਕਿ ਕੋਈ ਸਿਫਾਰਸ਼ ਨਹੀਂ, ਕੋਈ ਕਿਸੇ ਦੀ ਕੋਈ ਦੂੰ ਦਰੈਤ ਨਹੀਂ ਕਰਨੀ, ਮਿਹਨਤ ਤੇ ਕਾਬਲ ਦੇ ਆਧਾਰ ਤੇ ਨੌਜਵਾਨਾਂ ਨੂੰ ਬਣਾਓ, ਕੋਈ ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ। ਸੋ ਜਿਹੜੇ ਨੌਜਵਾਨਾਂ ਨੇ ਮਿਹਨਤ ਕੀਤੀ, ਸਾਰਿਆਂ ਨੂੰ ਦਰਜਾ ਦਰਜਾ ਜਿਹੜਾ ਅੱਜ ਪੰਜਾਬ ਲਈ ਕੰਮ ਕਰਨ ਦਾ ਮੌਕਾ ਦਿੱਤਾ, ਕਿਉਂਕਿ ਇਹ ਅਹੁਦੇ ਜਿਹੜੇ ਅੱਜ ਦਿੱਤੇ ਗਏ ਨੇ ਇਹ ਕੋਈ ਲੈ ਕੇ ਘਰੇ ਬੈਠਣ ਲਈ ਨਹੀਂ। ਸਾਰੇ ਨੌਜਵਾਨਾਂ ਨੂੰ ਬੇਨਤੀ ਆ ਕਿ ਤਕੜੇ ਹੋ ਕੇ ਕੰਮ ਕਰੋ ਤੇ ਭਰਤੀ ਖੁੱਲ੍ਹੀ ਆ। ਹੋਰ ਵੀ ਜਿਹੜੇ ਨੌਜਵਾਨ ਜਿਹੜੇ ਪੰਜਾਬ ਲਈ ਸੇਵਾ ਕਰਨਾ ਚਾਹੁੰਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੁਹਾਨੂੰ ਜੀ ਆਇਆਂ ਆਖਦੇ ਨੇ ਕਿ ਭਰਤੀ ਕਰੋ, ਮਿਹਨਤ ਕਰੋ ਤੇ ਪਾਰਟੀ ਦੇ ਮੰਚ ਤੇ ਆ ਕੇ ਤਕੜੇ ਹੋ ਕੇ ਪਾਰਟੀ ਦੀ ਸੇਵਾ ਕਰੋ। ਸੋ ਸਾਰੇ ਨੌਜਵਾਨਾਂ ਨੂੰ ਵਧਾਈ। ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਜਿਹੜੇ ਹੋਰ ਅਹੁਦੇਦਾਰ ਨੇ, ਜਲਦੀ ਜਿਹੜੀਆਂ ਅਗਲੀਆਂ ਲਿਸਟਾਂ ਨੇ ਉਹ ਨਾਲ ਦੀ ਨਾਲ ਅਸੀਂ ਕੱਢੀ ਜਾਵਾਂਗੇ, ਤਾਂ ਕਿ ਸਾਰੇ ਨੌਜਵਾਨ ਪੰਜਾਬ ਲਈ ਸੇਵਾ ਕਰਨ ਤੇ ਪੰਜਾਬ ਦੇ ਆਉਣ ਵਾਲੀ ਨਸਲ ਤੇ ਫਸਲ ਦੀ ਲੜਾਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਕੇ ਤਕੜੇ ਹੋ ਕੇ ਅਹੁਦੇ ਲੈ ਕੇ ਉਹ ਲੜਾਈ ਲੜਨੀ ਆਪਾਂ ਨੇ, ਬੱਲੇ ਬੱਲੇ ਨਹੀਂ। ਇਹ ਸਾਰੇ ਅਹੁਦੇ ਪੰਜਾਬ ਦੀ ਸੇਵਾ ਕਰਨ ਲਈ ਨੇ, ਪੰਜਾਬੀ ਦੀ ਸੇਵਾ ਕਰਨ ਲਈ ਨੇ। ਸੋ ਇੱਕ ਵਾਰ ਵਧਾਈ। ਸੋ ਜਿਹੜਾ ਹਾਲ ਅੱਜ ਪੰਜਾਬ ਦਾ ਹੋਇਆ ਵਾ, ਅੱਜ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਲੱਖ ਲੱਖ ਲਾਹਨਤਾਂ ਕਿ ਤੁਸੀਂ ਅੱਜ ਮਾੜੀ ਸ਼ਬਦਾਵਲੀ ਗਾਲ ਗਲੋਚ ਤੇ ਝੂਠ ਬੋਲਣ ਤੋਂ ਇਲਾਵਾ ਪੰਜਾਬ ਦਾ ਦੋ ਸਾਲ ਦੇ ਵਿੱਚ ਕੱਖ ਨਹੀਂ ਕਰ ਸਕੇ। ਜੇ ਕੁਝ ਕਰਿਆ ਤਾਂ ਲਾਈਵ ਚੱਲਦਾ। ਤਾਂ ਮੇਰਾ ਚੈਲੰਜ ਹੈ ਇਹਨਾਂ ਨੂੰ ਕਿ ਜਿੱਥੇ ਮਰਜ਼ੀ ਥਾਂ ਤੁਹਾਡੀ, ਜਗ੍ਹਾ ਤੁਹਾਡੀ, ਜਿੱਥੇ ਮਰਜ਼ੀ ਗੱਲ ਰੱਖ ਲਿਓ, ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ। ਸੋ ਇੰਨੀਆਂ ਗੱਲਾਂ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਯੂਥ ਵਿੰਗ ਦੀ ਲੀਡਰਸ਼ਿਪ ਦੇ ਨਾਲ ਸਰਦਾਰ ਆਕਾਸ਼ਦੀਪ ਸਿੰਘ ਮਿੱਡੂ ਖੇੜਾ ਜੀ, ਸਕੱਤਰ ਜਨਰਲ ਪੰਜਾਬ, ਸਰਦਾਰ ਤਜਿੰਦਰ ਸਿੰਘ ਨਿੱਝਰ ਜੀ, ਸਕੱਤਰ ਜਨਰਲ ਪੰਜਾਬ, ਸਰਦਾਰ ਪ੍ਰਭਜੋਤ ਸਿੰਘ ਧਾਲੀਵਾਲ ਜੀ, ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦੇ ਕੋਰ ਕਮੇਟੀ ਮੈਂਬਰ, ਸਰਦਾਰ ਮਨਜੀਤ ਸਿੰਘ ਮਲਕਪੁਰ ਜੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਕੋਰ ਕਮੇਟੀ ਮੈਂਬਰ ਨੇ, ਹੋਰ ਵੀ ਸਾਰੇ ਆਪਣਾ ਅੰਮ੍ਰਿਤਪਾਲ ਸਿੰਘ ਜੀ, ਹਨੀਸ਼ ਬਾਂਸਲ ਜੀ, ਸਾਰੇ ਸਾਡੇ ਯੂਥ ਦੇ ਜਿਹੜੇ ਨਵੇਂ ਨਿਯੁਕਤ ਅਹੁਦੇਦਾਰ ਨੇ, ਇਹ ਵੀ ਸਾਡੇ ਨਾਲ ਬੈਠੇ ਨੇ। ਸੋ ਰਾਣਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।